16 ਡਿਗਰੀ ਤੇ AC ਚਲਾਉਣ ਵਾਲੇ ਹੋ ਜਾਓ ਸਾਵਧਾਨ। ਨਜ਼ਰ ਹਟੀ, AC ਕੀ ਕੰਪਰੈਸ਼ਰ ਫਟੀ। ਫਟ ਗਿਆ AC ਦਾ ਕੰਪਰੈਸ਼ਰ, ਦੁਕਾਨ 'ਚ ਹੋਇਆ ਧੂੰਆਂ ਹੀ ਧੂੰਆਂ। ਮਕੈਨਿਕ ਨੇ ਦੇਖਿਆ ਕਿੰਜ ਕੰਪਰੈਸ਼ਰ 'ਚ ਨਿਕਲ ਰਿਹਾ ਹੈ ਲਗਾਤਾਰ ਧੂੰਆਂ। AC repair ਕਰਨ ਵਾਲੇ ਮਕੈਨਿਕ ਨੇ ਹੱਥ ਬੰਨ੍ਹ ਕੇ ਲੋਕਾਂ ਨੂੰ ਕੀਤੀ ਅਪੀਲ ਤੇ ਕਿਹਾ ਕਿ ਸਾਨੂੰ AC ਚਲਾਉਣ ਸਮੇਂ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ AC ਦੀ ਸਰਵਿਸ ਟਾਈਮ ਨਾਲ ਕਰਵਾਈ ਜਾਵੇ, ਜਿਹੜਾ ਕਿ ਉੱਪਰਲਾ ਪੱਖਾ ਹੁੰਦਾ ਹੈ, ਟਾਈਮ ਨਾਲ ਸਰਵਿਸ ਕਰਵਾਉਣੀ ਚਾਹੀਦੀ ਹੈ, ਤਾਂ ਉਹਦੀ ਸਫਾਈ ਕਰਨੀ ਚਾਹੀਦੀ ਹੈ ਤਾਂ ਜੋ ਕਿ ਉਸ ਦੇ ਵਿੱਚੋਂ ਹਵਾ ਕ੍ਰੋਸਿੰਗ ਹੋ ਸਕੇ। ਗਰਮੀ ਦੇ ਜ਼ਿਆਦਾ ਹੁੰਦੇ ਸਾਰ ਉਹਨਾਂ ਨੇ ਕਿਹਾ ਕਿ AC ਦੇ ਉੱਪਰਲੇ ਕੰਪਰੈਸ਼ਰ ਨੂੰ ਜਾਂ ਕੋਈ ਛੱਤ ਥੱਲੇ ਰੱਖੋ ਜਾਂ ਉਹਦੇ ਉੱਪਰ ਕੋਈ ਛੱਤ ਪਾਓ, ਤਾਂ ਜੋ ਕਿ ਗਰਮੀ ਦੇ ਕਾਰਨ ਉਹ ਬਲਾਸਟ ਨਾ ਹੋ ਸਕੇ। ਤਾਂ ਤੁਹਾਨੂੰ ਦੱਸ ਦਈਏ ਕਿ AC service ਕਰਾਉਣੀ ਟਾਈਮ ਨਾਲ ਜ਼ਰੂਰੀ ਹੈ। ਜੇ ਨਹੀਂ ਕਰਵਾਉਂਦੇ ਤਾਂ ਉਹ ਮਿੱਟੀ ਧੂੜ ਨਾਲ ਭਰ ਜਾਂਦਾ, ਤਾਂ ਜੋ ਕਿ ਪੱਖੇ ਨੂੰ ਹਵਾ ਨਹੀਂ ਲੱਗਦੀ, ਤਾਂ ਉਹਦੇ ਕਰਕੇ ਗਰਮੈਸ਼ ਜ਼ਿਆਦਾ ਹੋਣ ਕਰਕੇ ਕੰਪਰੈਸ਼ਰ ਫਟਣ ਦਾ ਨੁਕਸਾਨ ਹੋ ਸਕਦਾ। ਤਾਂ ਤੁਹਾਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਆਓ ਸੁਣਦੇ ਹਾਂ ਕੀ ਕਹਿ ਰਹੇ ਨੇ AC repair ਵਾਲਾ।
ਇਹ ਘਟਨਾ ਹੋਈ ਹੈ ਹਾਈ ਟੈਂਪਰੇਚਰ ਦੀ। ਦਿਨੋਂ ਦਿਨ ਆਪਣਾ ਜਿਹੜਾ ਗਰਮੀ ਦਾ ਟੈਂਪਰੇਚਰ ਆ ਬਹੁਤ ਜ਼ਿਆਦਾ ਅਪ ਹੋ ਰਿਹਾ ਹੈਗਾ। ਉਹਦੇ ਕਾਰਨ ਇਹ ਓਵਰਹੀਟ ਹੋਣ ਕਾਰਨ ਕੰਪਰੈਸਰ ਨੂੰ ਅੱਗ ਲੱਗ ਗਈ ਸੀਗੀ।
ਠੀਕ ਹੈ, ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਪ੍ਰਕਾਰ ਦਾ?
ਨਹੀਂ, ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਉਹਨਾਂ ਨੇ ਬੰਦ ਕਰਤੇ ਸੀ। ਜੇ ਚੱਲਦੀ ਰਹਿੰਦਾ, ਥੱਲੇ ਨਾ ਪਤਾ ਲੱਗਦਾ ਤਾਂ ਹੋ ਸਕਦਾ ਵੀ ਇਹ ਵੱਧ ਨੁਕਸਾਨ ਵੀ ਕਰ ਸਕਦਾ ਸੀਗਾ।
ਮੌਕੇ ਤੇ
ਮੌਕੇ ਤੇ ਆ ਕੇ ਕੰਟਰੋਲ ਕੀਤਾ ਗਿਆ। ਉਹਨਾਂ ਨੇ ਸਾਨੂੰ ਕਾਲ ਕੀਤੀ, ਕਹਿੰਦੇ ਵੀ ਉੱਪਰੋਂ ਧੂੰਆਂ ਨਿਕਲ ਰਿਹਾ ਸੀ, ਤਾਂ ਅਸੀਂ ਜਲਦੀ ਜਲਦੀ ਜਾ ਕੇ ਇਹਨੂੰ ਏਸੀ ਨੂੰ ਬੰਦ ਕਰਿਆ ਤੇ ਉਸ ਤੋਂ ਬਾਅਦ ਇੱਥੇ ਲੈ ਕੇ ਆਏ ਹਾਂ ਜੀ ਅਸੀਂ।
ਕਿਵੇਂ ਦੇਖਦੇ ਹੋ ਤੁਸੀਂ, ਲੰਮੇ ਸਮੇਂ ਤੋਂ AC repairing ਦਾ ਕੰਮ ਕਰਦੇ ਹੋ, ਇਦਾਂ ਦੀ ਘਟਨਾਵਾਂ ਕਿਉਂ ਹੁੰਦੀਆਂ ਨੇ? ਕੀ ਕੀ ਸਾਵਧਾਨੀਆਂ ਵਰਤਣੀ ਚਾਹੀਦੀਆਂ ਨੇ?
ਸਾਵਧਾਨੀ ਤਾਂ ਆਪਾਂ ਨੂੰ ਇਹ ਵਰਤਣੀਆਂ ਚਾਹੀਦੀਆਂ ਨੇ ਵੀ ਇੱਕ ਤਾਂ ਏਸੀ ਨੂੰ ਆਪਣੇ ਸਾਹ ਦੇ ਵਿੱਚ ਲਗਾਇਆ ਜਾਵੇ। ਹਾਈ ਟੈਂਪਰੇਚਰ ਦਿਨੋਂ ਦਿਨ ਹਰ ਸਾਲ ਦੀ ਗਰਮੀ ਵੱਧਦੀ ਹੈਗੀ। ਏਸੀ ਨੂੰ ਸਾਹ ਦੇ ਵਿੱਚ ਲਵਾਇਆ ਜਾਵੇ ਜਾਂ ਕੋਠੇ ਦੇ ਉੱਪਰ ਆਪਾਂ ਰੱਖ ਦਿਆਂਗੇ ਤਾਂ ਉੱਥੇ ਉਹਨਾਂ ਦੇ ਉੱਪਰ ਸ਼ੈੱਡ ਪਾਇਆ ਜਾਵੇ। ਤੇ ਇੱਕ ਹੋਰ ਕੋਇਲ ਆ ਵੀ ਆਪਣੀ ਟਾਈਮ ਟੂ ਟਾਈਮ ਸਰਵਿਸ ਕਰਵਾਈ ਜਾਵੇ। ਜਦੋਂ ਇਹ ਚੋਕ ਹੋ ਜਾਂਦੇ ਨੇ, ਹਵਾ ਕ੍ਰਾਸਿੰਗ ਹੋਣੋਂ ਹਟ ਜਾਂਦੀ ਹੈ, ਲੋਡ ਲੈਣ ਲੱਗਦੇ, ਉਸ ਤੋਂ ਬਾਅਦ ਵੀ ਇਹ ਹਾਦਸੇ ਹੁੰਦੇ ਨੇਗੇ। ਮੈਂ ਲੋਕਾਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਵੀ ਆਪਦੇ ਏਸੀ ਜ਼ਿਆਦਾਤਰ ਸਾਹਮਣੇ ਲੱਗੇ ਜਾਣ। ਹਾਈ ਟੈਂਪਰੇਚਰ ਕਾਰਨ ਏਸੀਆਂ ਨੂੰ ਅੱਗ ਲੱਗ ਰਹੀ ਹੈ। ਆਹ ਦੇਖੋ ਬਾਈ, ਅੱਜੇ ਕੇਸ ਆਇਆ ਭਵਾਨੀਗੜ੍ਹ ਦਾ ਇਹ। ਇਹਦੇ ਵਿੱਚੋਂ ਧੂੰਆਂ ਹਾਲੇ ਤੱਕ ਵੀ ਨਿਕਲ ਰਿਹਾ ਹੈਗਾ। ਕੰਪਰੈਸਰ ਮੱਚ ਸਕਦਾ ਸੀਗਾ ਇਹਦਾ, ਪਰ ਬਚਤ ਰਹਿ ਗਈ। ਪਰ ਮੈਂ ਅਪੀਲ ਕਰਦਾ ਲੋਕਾਂ ਨੂੰ ਵੀ ਹਾਈ ਟੈਂਪਰੇਚਰ ਬਹੁਤ ਜ਼ਿਆਦਾ, ਗਰਮੀ ਜ਼ਿਆਦਾ ਪੈ ਰਹੀ ਹੈ। ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਵੀ ਜਾਂ ਤਾਂ ਆਪਦੇ ਕੋਠਿਆਂ ਦੇ ਉੱਪਰ ਸ਼ੈੱਡ ਪਾ ਸਕਣ ਜਾਂ ਆਪਦੇ ਸਾਹਮਣੇ ਲੱਗਣ।